ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ManrajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਸ਼ਾਮ ਦਾ ਟਾਈਮ ਹੋ ਗਿਆ ਆ, ਸ਼ਾਮ ਦਾ ਟਾਈਮ ਹੋ ਗਿਆ 6:30 ਵਜੇ ਦਾ, ਤੇ ਆਪਾਂ ਹੁਣ ਥੋੜ੍ਹੇ ਜਿਹੇ ਫ੍ਰੀ ਹੋਏ ਸੀਗੇ ਤੇ ਇੱਧਰ ਲੱਗੇ ਸੀਗੇ ਟਮਾਟਰਾਂ ਦੇ ਬੂਟੇ ਜਿਹੜੇ ਉਹ ਗਮਲਿਆਂ ਵਿੱਚ ਉੱਗੇ ਹੋਏ ਆ, ਖੁੰਘ ਕੇ ਲਾਉਣ ਲੱਗੇ ਸੀ ਕਿਆਰੀਆਂ ਦੇ ਵਿੱਚ। ਤੇ ਸ਼ਾਮ ਦਾ ਟਾਈਮ ਹੈ ਤੇ ਜਿਵੇਂ ਕਿ ਪੱਠਿਆਂ ਵਾਲੇ ਇੰਜਣ ਚੱਲ ਰਹੇ ਆ, ਪੱਠੇ ਕੁਤਰ ਰਹੇ ਆ ਨਾ, ਪਿੰਡਾਂ ਦਾ ਕੰਮ ਜੀ, ਕੰਮਕਾਜ ਜਿਹੜੇ ਹੁੰਦੇ ਸ਼ਾਮ ਦੇ ਉਹ ਹੋ ਰਹੇ ਆ ਜੀ। ਤੇ ਚਲੋ ਜੀ, ਵਲੌਗ ਸਾਰਾ ਜ਼ਰੂਰ ਦੇਖਣਾ, ਦੇਖਣ ਤੋਂ ਬਾਅਦ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਕਿਹੋ ਜਿਹਾ ਲੱਗਿਆ ਵਲੌਗ ਤੁਹਾਨੂੰ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਗਾਰਡਨ 'ਚ ਤੇ ਟਮਾਟਰਾਂ ਦੇ ਬੂਟੇ ਜਿਹੜੇ ਉੱਗੇ ਹੋਏ ਆ ਉਹ ਲਾਉਣੇ ਕਿਆਰੀਆਂ ਦੇ ਵਿੱਚ।
ਥੱਲੇ ਖੁੰਗਾ ਜਿਹਾ ਮਾਰ ਕੇ ਕੱਢੋ।
ਰੰਬੀ ਲਈ ਆ, ਮਿੱਟੀ ਸਮੇਤ ਲਾ ਦਿੰਨੇ ਆ ਪੱਟ ਕੇ ਫਿਰ ਤਾਂ।
ਮਿੱਟੀ ਸਣੇ, ਹਾਂ, ਮਿੱਟੀ ਸਣੇ। ਇੱਥੇ ਨਾ ਦੂਜਾ ਵਾਸਤੇ ਨਹੀਂ।
ਉੱਥੇ ਵੀ ਟੋਆ ਜਿਹਾ ਪੱਟਣਾ ਪਊਗਾ ਨਾ।
ਟੋਆ ਪੱਟਿਆ ਪਿਆ ਮੇਰਾ।
ਪੱਟਿਆ ਹੈ?
ਹਾਂ।
ਕਿਹੜੀ ਸਾਈਡ ਤੇ?
ਉਹ ਡਰਮ ਵਾਲੇ ਚ, ਪਹਿਲਾਂ ਆਪਣਾ ਹੈਗਾ ਨਾ ਲੋਹੇ ਵਾਲਾ।
ਅੱਛਾ।
ਉਹਦੇ ਵਿੱਚ।
ਚਲੋ ਪਹਿਲਾਂ ਇਹ ਆਹ ਲਾ ਦਿੰਨੇ ਇੱਕ, ਫਿਰ ਬਾਅਦ ਚ ਲਾ ਦਾਂਗੇ।
ਹਾਂ, ਹਾਂ। ਉੱਥੇ ਮੈਂ ਵੀ ਤਾਂ, ਜੇ ਇੱਕ ਅੱਡ ਨਿਕਲਦਾ ਤਾਂ ਅੱਡ ਕੱਢ ਲਾ।
ਇੱਕ ਉੱਥੇ ਲਾ ਦਾਂਗੇ, ਇੱਕ ਹੋਰ ਹੈਗਾ ਉੱਥੇ। ਸੁੱਕਦੀ ਤੇ ਨਹੀਂ ਜੜ੍ਹ ਇਹਦੀ?
ਨਹੀਂ ਸੁੱਕਦੀ ਜੜ੍ਹ।
ਇੰਨੇ ਨਾਲ ਹੀ ਹੋ ਜਾਊਗਾ।
ਰਾਣੀ ਮੈਂ ਰੋਜ਼ ਪੁੱਛ ਲੈਂਦੀ ਹੈ, ਅੱਜ ਪੁੱਛਿਆ।
ਉਹਨੂੰ ਫਿਕਰ ਹੈ ਨਾ ਵੀ ਟਮਾਟਰ ਸੁੱਕ ਨਾ ਜਾਣ।
ਹਾਂ, ਉਹ ਅੱਜ ਮੈਂ ਸਾਡੇ ਲਾਇਆ ਪਾਸੇ ਕਰਕੇ।
ਵਾਧੂ ਹੋ ਜਾਂਦੇ ਆ।
ਹਾਂ।
ਤੇ ਹੁਣ ਇੱਕ ਰਹਿ ਗਿਆ, ਉਹ ਵੀ ਲੈ ਆਈਏ।
ਤੇ ਕੰਮ ਇੰਨਾ ਸੀ।
ਇਹ ਤਾਂ ਸੁੱਕਾ ਜਿਹਾ ਹੈ। ਵਿਚਾਰਾ ਲਟਕੀ ਜਾਂਦਾ। ਪਕੜੋ, ਪਕੜੋ, ਪਕੜੋ ਇਸਕੋ। ਅੱਜ ਕੇ ਟਮਾਟਰ ਖਾਵਾਂਗੇ ਘਰ ਦੇ। ਦੇਖ ਲਓ ਨਾ ਫਿਰ ਚਲਾ ਕੇ। ਕਿਤੇ ਉਡਾ ਨਾ ਦੇ, ਹੋਰ ਕੋਈ ਪੰਗਾ ਖੜਾ ਕਰ ਦੇ। ਉਹ ਆਪਾਂ ਲਾਤਾ ਜਾਮਣਾਂ ਦਾ, ਉਧਰ ਖੰਜੂਰ ਦਾ ਹੋ ਗਿਆ, ਫਾਲਸੇ ਦਾ ਹੋ ਗਿਆ ਨਾ।
ਹਾਂ, ਸਕੂਟਰੀ ਵਾਲੀ ਵੀ, ਇਹ ਵੀ ਲਾਈਟ ਤੇ ਹੈ।
ਹਾਂ, ਤੇ ਇਹ ਵੀ ਕਰ ਦੋ ਨਾ ਫਿਰ ਉਸ ਤੇ, ਸੋਲਰ ਤੇ ਕਰ ਦੋ। ਇਹ ਤਾਂ ਸਾਰਾ ਦਿਨ ਹੀ ਲੱਗਦੀ ਹੈ ਨਾਲੇ। ਤੇ ਇਹ ਕੰਡਕਸ਼ਨ ਕਰ ਦਿਓ, ਦੇਖ ਲਓ। ਤੇ ਇੱਧਰ ਆਪਾਂ ਕਿਆਰੀਆਂ ਦੇ ਵਿੱਚ ਲਾਤੀਆਂ ਭਿੰਡੀਆਂ। ਉਸ ਦਿਨ ਮੈਂ ਵਲੌਗ ਨਹੀਂ ਬਣਾ ਸਕੀ ਕਿਉਂਕਿ ਉਸ ਦਿਨ ਮੈਂ ਟਿਊਸ਼ਨ ਪੜ੍ਹਾ ਰਹੀ ਸੀਗੀ। ਸਾਰੀਆਂ ਕਿਆਰੀਆਂ 'ਚ ਭਿੰਡੀਆਂ ਲਾਤੀਆਂ। ਉਧਰ ਪੱਠੇ ਕੁਤਰ ਰਹੇ ਆ।
ਇੱਥੇ ਟਾਈਮ ਹੋ ਗਿਆ ਜੀ ਰਾਤ ਦੇ 8 ਵਜੇ ਦਾ ਤੇ ਆਪਾਂ ਫੁਲਕੇ ਬਣਾ ਕੇ ਖਾ ਲਏ ਸੀਗੇ। ਭਾਂਡੇ ਰਹਿੰਦੇ ਸੀ ਸਾਫ਼ ਕਰਨ ਵਾਲੇ ਤੇ ਇਹ ਗੁੜ ਜਿਹੜਾ ਕੁੱਟ ਕੇ ਭਿੰਤਾ ਸੀਗਾ ਤੇ ਇਸ ਨੂੰ ਹੁਣ ਮੈਂ ਮਿਕਸ ਕਰ ਰਹੀ ਸੀਗੀ, ਕਿਉਂਕਿ ਇਸ ਦੇ ਬਣਾਉਣੇ ਸੀਗੇ ਜੀ ਮਿੱਠੇ ਪ੍ਰਸ਼ਾਦੇ। ਜਿਵੇਂ ਕਿ ਸ਼ੀਤਲਾ ਮਾਤਾ ਦਾ ਆਪਾਂ ਸਵੇਰੇ ਫਿਰ ਮੱਥਾ ਟੇਕਣਾ ਆ ਤੇ ਇਸ ਕਰਕੇ ਇਸ ਵਾਰ ਆਪਾਂ ਮਿੱਠੇ ਪ੍ਰਸ਼ਾਦੇ ਬਣਾ ਰਹੇ। ਪਿਛਲੀ ਵਾਰੀ ਰੋਹ ਵਾਲੇ ਚੌਲ ਬਣਾਏ ਸੀਗੇ। ਤੇ ਇਹ ਗੁੜ ਜਿਹੜਾ ਸੀਗਾ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ। ਹੁਣ ਇਸ ਨੂੰ ਮੈਂ ਪੁਣ ਕੇ ਤੇ ਆਟਾ ਗੁੰਨ੍ਹਦੀ ਹਾਂ। ਤੇ ਪ੍ਰਸ਼ਾਦੇ ਜਿਹੜੇ ਆ ਉਹ ਸੌਫਟ ਬਣਨ, ਇਸ ਕਰਕੇ ਇਸ ਵਿੱਚ ਮੈਂ ਦੁੱਧ ਵੀ ਮਿਕਸ ਕਰ ਲਿਆ ਆ, ਕਿਉਂਕਿ ਬਾਸੀ ਖਾਣੇ ਹੁੰਦੇ ਨਾ, ਸਵੇਰੇ ਖਾਣੇ ਹੁੰਦੇ, ਰਾਤ ਨੂੰ ਬਣਾ ਕੇ ਰੱਖ ਦਈਦੇ ਆ ਤੇ ਸਵੇਰੇ ਉੱਠ ਕੇ ਮੱਥਾ ਟੇਕ ਕੇ ਫਿਰ ਖਾਈਦੇ ਹੁੰਦੇ ਆ। ਤੇ ਇੱਥੇ ਫਿਰ ਮੈਂ ਬਣਾਉਣ ਲੱਗੀ ਸੀਗੀ ਫੁਲਕੇ। ਵੈਸੇ ਤਾਂ ਪੰਜ ਬਣਾ ਲਓ, ਸੱਤ ਬਣਾ ਲਓ, ਹੈ ਨਾ, ਜਿਵੇਂ ਜਿੰਨੇ ਕੁ ਆਪਾਂ ਮਤਲਬ ਸ਼ਰਧਾ ਹੁੰਦੀ ਉਨੇ ਕੁ ਬਣਾ ਲਈਦੇ ਆ। ਪਰ ਮੇਰੇ ਤੋਂ ਥੋੜ੍ਹਾ ਜਿਹਾ ਆਟਾ ਜ਼ਿਆਦਾ ਹੀ ਗੁੰਨ੍ਹ ਲਿਆ ਸੀਗਾ ਤੇ ਫਿਰ ਮੈਂ ਕਿਹਾ ਚਲੋ ਸਾਰੇ ਬਣਾ ਲਾਂਗੇ, ਕਿਉਂਕਿ ਖਾ ਲੈਂਦੇ ਸਾਰੇ ਸ਼ੌਂਕ ਨਾਲ ਨਾ। ਗੁੜ ਵਾਲੇ ਪ੍ਰਸ਼ਾਦੇ ਬਹੁਤ ਵਧੀਆ ਬਣਦੇ ਆ, ਸਵਾਦ ਲੱਗਦੇ ਸਾਰਿਆਂ ਨੂੰ, ਇਸ ਕਰਕੇ ਮੈਂ ਬਣਾ ਲਏ ਸੀ।
ਲਓ ਜੀ, ਇੱਧਰ ਹੋ ਗਿਆ ਸਵੇਰ ਦਾ ਟਾਈਮ। ਸਭ ਨੂੰ ਗੁੱਡ ਮਾਰਨਿੰਗ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮੈਂ ਜਾ ਰਹੀ ਸੀ ਮੱਥਾ ਟੇਕਣ ਵਾਸਤੇ। ਇੱਧਰ ਕੱਲ੍ਹ ਜਿਹੜੀ ਭਾਜੀ ਕੇ ਘਰੇ ਪਾਰਟੀ ਸੀਗੀ ਬੱਚੇ ਦੀ ਖੁਸ਼ੀ 'ਚ, ਤੇ ਟੈਂਟ ਦਾ ਸਾਰਾ ਸਮਾਨ ਟਰਾਲੇ 'ਚ ਪਾ ਕੇ ਇੱਧਰ ਖੜ੍ਹਾ ਕੀਤਾ ਹੋਇਆ। ਕੱਲ੍ਹ ਸੰਭਾਲਿਆ ਕੀਤਾ ਉਹਨਾਂ ਨੇ ਤੇ ਅੱਜ ਛੱਡ ਕੇ ਆਉਣਗੇ। ਚਲੋ ਜੀ, ਮੈਂ ਹੁਣ ਟੇਕਦੀ ਹਾਂ ਮੱਥਾ। ਗਲੀ ਵਾਲੀ ਲਾਈਟ ਔਨ ਕਰ ਲਾਂ ਕਿਉਂਕਿ ਗਲੀ 'ਚ ਹਨੇਰਾ ਹੁੰਦਾ ਆ। ਹੁਣ ਆਪਾਂ ਚੱਲਦੇ ਹਾਂ। ਵੱਡਾ ਗੇਟ ਨਹੀਂ ਖੋਲ੍ਹਿਆ ਮੈਂ, ਕਿਉਂਕਿ ਵੱਡੇ ਗੇਟ ਤੇ ਨਾ ਪਸ਼ੂ ਵਗੈਰਾ ਆ ਜਾਂਦੇ, ਫਿਰ ਖੋਲ੍ਹ ਦੋ ਤਾਂ। ਲਓ ਜੀ, ਇੱਧਰ ਆਪਾਂ ਹੁਣ ਮੱਥਾ ਟੇਕਦੇ ਹਾਂ। ਸਵੇਰੇ ਸਵੇਰੇ ਪੰਛੀਆਂ ਦੀ ਮਿੱਠੀ ਆਵਾਜ਼ ਮਨ ਨੂੰ ਮੋਹ ਲੈਂਦੀ ਆ, ਬਹੁਤ ਹੀ ਪਿਆਰੀ ਲੱਗਦੀ ਆ। ਤੇ ਜੇ ਆਪਾਂ ਸਵੇਰੇ ਸਵੇਰੇ ਉੱਠ ਕੇ ਕੰਮ ਨਿਬੇੜਦੇ ਹਾਂ ਤਾਂ ਬਹੁਤ ਹੀ ਵਧੀਆ ਲੱਗਦਾ ਆ। ਗਲੀ 'ਚ ਦੇਖੋ ਬਿਲਕੁਲ ਹਨੇਰਾ, ਸਵੇਰੇ ਸਵੇਰੇ ਬਿਲਕੁਲ ਸ਼ਾਂਤੀ ਹੁੰਦੀ ਆ। ਗੁਰਦੁਆਰਾ ਸਾਹਿਬ ਪਾਠ ਚੱਲ ਰਿਹਾ, ਮਨ ਨੂੰ ਬੜਾ ਸਕੂਨ ਮਿਲਦਾ ਬਾਹਰ ਜਦੋਂ ਆਪਾਂ ਸੁਣਦੇ ਹਾਂ, ਬਿਲਕੁਲ ਸ਼ਾਂਤੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਪੂਰੇ ਪਲੇਟਾਂ ਭਰ ਭਰ ਖਾਧੀਆਂ ਇਹਨਾਂ ਨੇ।
ਹਾਂ।
ਸਾਡੀ ਕੁਰਸੀ ਨਾ ਤੋੜਦੀ, ਫਿਰ ਅਸੀਂ ਵਿਆਜ ਸਮੇਤ ਲੈ ਲੈਣੀ ਕੁਰਸੀ। ਠੀਕ ਹੈ?
ਤੇ
ਕੁਰਸੀ ਨਾ ਤੋੜਦੀ ਸਾਡੀ।
ਤੋ ਤੇ ਤੇ
ਤੁਸੀਂ ਅਸੀਂ ਪੈਸੇ ਜ਼ਿਆਦਾ ਲਵਾਂਗੇ ਫਿਰ ਤੁਹਾਡੇ ਕੋਲ ਨਵੀਆਂ ਕੁਰਸੀਆਂ ਸਾਡੀਆਂ।
ਤੇ ਤੇ ਬਾਹਰੀਆਂ ਪਈਆਂ।
ਬਾਹਲੀਆਂ ਤਾਂ ਸਾਡੇ ਪੈਸੇ ਨਹੀਂ ਲੱਗੇਗੇ।
ਮੈਂ ਵੀ ਕਰਦੇ।
ਉਹ ਤਾਂ ਫ੍ਰੀ ਚ ਕਿਹਨੇ ਦਿੱਤੀ ਆ? ਉਹ ਜੀ ਟਾਈਮ ਹੋ ਗਿਆ 9 ਵਜੇ ਦਾ ਤੇ ਇੱਧਰ ਅਸੀਂ ਆਏ ਸੀ ਹਾਤੇ ਵਿੱਚ, ਮੰਮੀ ਵੀ ਆਏ ਸੀ। ਮੰਮੀ ਕਹਿੰਦੇ ਚਲੋ ਮੈਂ ਵੀ ਘੁੰਮ ਕੇ ਆਉਣੇ, ਤੇ ਪਾਥੀਆਂ ਲੈ ਕੇ ਜਾਣੀਆਂ ਸੀ ਕਿਉਂਕਿ ਗਾਈਆਂ ਦਾ ਧਰਨਾ ਦਲੀਆ ਤੇ ਲੰਚ ਯਾਨੀ ਕਿ ਫੁਲਕੇ ਅੱਜ ਲੇਟ ਹੀ ਬਣਾਉਣੇ ਆ, ਕਿਉਂਕਿ ਅੱਜ ਜਿਵੇਂ ਕਿ ਮਾਤਾ ਦਾ ਮੱਥਾ ਟੇਕਿਆ ਸੀਗਾ, ਮਿੱਠੇ ਪ੍ਰਸ਼ਾਦੇ ਬਣਾਏ ਸੀਗੇ, ਉਹ ਸਾਰਿਆਂ ਨੇ ਛਕ ਲਏ। ਤੇ ਹੁਣ ਆਪਾਂ ਇੱਧਰੋਂ ਪਾਥੀਆਂ ਲੈ ਕੇ ਜਾਂਦੇ ਆ ਤੇ ਨਾਲੇ ਮੈਂ ਨਾ ਲੱਸੀ ਲੈ ਕੇ ਆਈ ਸੀਗੀ ਬੂਟਿਆਂ ਨੂੰ ਪਾਉਣ ਵਾਸਤੇ, ਕਿ ਜਿਹੜੀ ਖੱਟੀ ਲੱਸੀ ਆ ਫਿਰ ਬੂਟੇ ਬਹੁਤ ਵੱਧਦੇ, ਬਹੁਤ ਫਲ ਲੱਗਦਾ ਆ। ਤੇ ਜਿਹੜਾ ਅਸੀਂ ਘਰੇ ਕਿਚਨ ਗਾਰਡਨ ਬਣਾ ਰੱਖਿਆ ਨਾ, ਉਸ ਵਿੱਚ ਵੀ ਅਸੀਂ ਪਾ ਦਿੰਨੇ। ਤਾਂ 2-3 ਦਿਨ ਤੋਂ ਉੱਥੇ ਕੁੱਤੇ ਬਹੁਤ ਹੁੰਦੇ ਆ। ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ ਵੀ ਕਿਉਂ ਆਈ ਜਾਂਦੇ, ਫਿਰ ਸਾਨੂੰ ਪਤਾ ਲੱਗਿਆ ਵੀ ਲੱਸੀ ਦੀ ਸਮੈਲ ਆਉਂਦੀ ਹੈ ਤੇ ਲੱਸੀ ਪੀਣ ਵਾਸਤੇ ਆਉਂਦੇ ਆ। ਤੇ ਬੜਾ ਹਾਸਾ ਵੀ ਆਇਆ ਸਾਨੂੰ। ਮੰਮੀ ਕਹਿੰਦੇ ਆ ਇਹਨਾਂ ਨੇ ਹੋਰ ਜਾਨ ਖਾ ਲਈ। ਫਿਰ ਐਂ ਹੁੰਦਾ ਨੇ, ਇੱਕ ਕੰਮ ਕਰੀਏ ਤਾਂ ਕੋਈ ਨਾ ਕੋਈ ਕੰਮ ਵੱਧ ਹੀ ਜਾਂਦਾ ਆ। ਇੱਧਰ ਪਾਣੀ ਵੀ ਲਾਉਣ ਵਾਲਾ ਹੋਇਆ ਨਾ, ਦੇਖੋ ਹਰਾ ਭਰਾ ਗਾਰਡਨ ਹੋ ਗਿਆ ਹੁਣ, ਬਹੁਤ ਵਧੀਆ। ਕਿੰਨੂ ਮੰਮੀ ਖੁੰਡੀ ਲੈ ਕੇ ਆਏ, ਥੋੜ੍ਹਾ ਤੁਰਨਾ ਔਖਾ ਹੋ ਜਾਂਦਾ ਨਾ ਗੋਡੇ ਦੁਖਦੇ ਕਰਕੇ। ਤੇ ਕਿੱਧਰ ਲੱਗੇ ਅੰਗੂਰ ਵੀ ਲੱਗੇ ਹੋਏ ਆ,
ਅੰਗੂਰ ਵੀ ਨਹੀਂ ਇੱਥੇ ਤੇ ਪਾਪਾ
ਛੋਟਾ ਛੋਟਾ ਬੂਰ ਆ ਹਜੇ ਤਾਂ।
ਛੋਟਾ ਲੱਗੇ ਆ ਇਹ ਤਾਂ।
ਇਹ ਵਧਣਗੇ ਫੇਰ ਹੀ ਆ ਨਾ। ਇਹ ਦੇਖੋ
ਪਾਪੇ ਨੇ ਮੈਨੂੰ ਇੱਧਰਲੀ ਸਾਈਡ ਤੇ ਆਖਿਆ।
ਆ ਰਹੇ ਆ ਰਹੇ ਆ ਰਹੇ
ਅੱਛਾ,
ਆ ਲੱਗੇ ਬੂਰ ਜਿਹਾ।
ਹਾਂ, ਛੋਟਾ ਛੋਟਾ ਹਨਾ।
ਇੱਦਾਂ ਤਾਂ ਪਿਛਲੀ ਵਾਰ ਵੀ ਲੱਗੇ ਸੀਗੇ। ਚਲੋ ਵਧੀਆ ਹੀ ਆ, ਇੰਨੀ ਮਿਹਨਤ ਕੀਤੀ ਹੈ ਨਾ, ਸਾਰਾ ਛੱਤਿਆ ਕੀਤਾ, ਪਿੱਲਰ ਵਗੈਰਾ ਲਾਏ ਆ, ਤਾਂ ਫਿਰ ਲੱਗ ਜਾਣ ਤਾਂ ਵਧੀਆ ਹੀ ਆ। ਤੇ ਇੱਧਰ ਇਹਨੂੰ ਵੀ ਬੂਰ ਪਿਆ ਹੋਇਆ, ਕਿੰਨੂਆਂ ਦੇ ਬੂਟੇ ਨੂੰ ਵੀ। ਸ਼ੱਕਰਕੰਦੀਆਂ ਦੇ ਬੂਟੇ ਵਿੱਚ ਖੜੇ ਹੀ ਆ ਨਾ, ਪੱਟੇ ਹੀ ਨਹੀਂ, ਵਿੱਚ ਅੱਧੇ ਰਹਿ ਗਏ। ਇਹ ਕਿਹੜਾ ਹੋ ਜਾਣਗੀਆਂ? ਅੱਛਾ, ਕਿਉਂ ਗਰਮੀ 'ਚ ਫਿਰ ਇਹਦੀ ਵੀ ਸਫਾਈ ਕਰਕੇ ਜਾਣੀ ਆ। ਪੁਦੀਨਾ ਵਧੀਆ ਹੋ ਰਿਹਾ ਹੈ ਨਾ। ਅੰਜੀਰਾਂ ਦੇ ਪਲਾਂਟ ਦੀ ਛੰਗਾਈ ਕਰਤੀ ਸੀਗੀ, ਪਰ ਹੁਣ ਵਧੀਆ ਫੁੱਟਣ ਲੱਗ ਗਿਆ। ਆਪਣੀ ਭੈਣ ਪੁੱਛ ਰਹੀ ਸੀ ਕਮੈਂਟ ਕਰਕੇ ਵੀ ਤੁਸੀਂ ਬਦਾਮਾਂ ਦਾ ਪਲਾਂਟ ਲਾਏ ਨੂੰ ਕਿੰਨਾ ਟਾਈਮ ਹੋ ਗਿਆ ਹੈ ਨਾ। ਇਸ ਨੂੰ 3 ਸਾਲ ਹੋ ਗਏ ਤੇ 2 ਸਾਲ ਬਾਅਦ ਯਾਨੀ ਕਿ ਇਹਨੂੰ ਫਲ ਲੱਗਿਆ ਸੀਗਾ, ਪਰ ਉਹਦੀ ਸ਼ੁਰੂਆਤ ਸੀਗੀ ਨਾ। ਦੇਖੋ ਵੱਧ ਤਾਂ ਬਹੁਤ ਗਿਆ ਗਾ। ਤੇ ਐਤਕੀ ਇਹਨੂੰ ਮੈਂ ਤੁਹਾਨੂੰ ਦਿਖਾਇਆ ਹੀ ਸੀਗਾ, ਲੱਗੇ ਹੋਏ ਆ। ਆਹ ਦੇਖੋ
ਹੁਣ ਬਸ ਇਹ ਹੋ ਜਾਂਦਾ ਨਾ ਵੀ ਜ਼ਿਆਦਾ ਗਰਮੀ ਪੈ ਜੇ ਤਾਂ ਫਿਰ ਤਾਂ ਹੁਣ ਪਤਾ ਨਹੀਂ ਹੋਣਗੇ ਕਿ ਨਹੀਂ। ਲੱਗੇ ਹੋਏ ਆ ਵਧੀਆ। ਚਲੋ ਵੈਸੇ ਕੋਸ਼ਿਸ਼ ਕਰਾਂਗੇ ਵੀ ਪਾਣੀ ਪਾਉਂਦੇ ਰਹੀਏ ਨਾ। ਇਹ ਖੇਲ ਬਣਾਈ ਹੋਈ ਹੈ ਪਾਣੀ ਵਾਸਤੇ, ਇਹਦੀ ਥੋੜੀ ਜਿਹੀ ਰਿਪੇਅਰਿੰਗ ਕਰਨ ਵਾਲੀ ਆ। ਫਿਰ ਸਾਨੂੰ ਥੋੜਾ ਗਰਮੀ ਦੇ ਵਿੱਚ ਪਾਣੀ ਦੀ ਬਹੁਤ ਥੋੜ ਆ ਜਾਂਦੀ ਆ। ਇਹ ਤਾਂ ਮੰਮੀ ਲੱਗ ਜਾਣਗੇ, ਪਿਛਲੀ ਵਾਰੀ ਵਾਹਵਾ ਹੋ ਗਏ ਸੀ ਆੜੂ ਵੀ। ਲਸਣ ਉਧਰ ਜਿਹੜਾ ਥੋੜੇ ਦਿਨਾਂ ਤੇ ਪੱਟਾਂਗੇ ਉਸ ਨੂੰ, ਫਿਰ ਉਹਦਾ ਸਪੈਸ਼ਲ ਵਲੌਗ ਬਣਾਵਾਂਗੇ ਆਪਾਂ ਜੀ। ਹੁਣ ਆਪਾਂ ਲੱਗੇ ਸੀਗੇ ਪਾਥੀਆਂ ਪਾਉਣ ਵਾਸਤੇ, ਦੋ ਗੱਟੇ ਮੈਂ ਲਿਆਈ ਆ, ਕਿਉਂਕਿ ਫਿਰ ਨਾ ਕਈ ਵਾਰ ਡੇਲੀ ਆਉਣ ਦਾ ਟਾਈਮ ਨਹੀਂ ਲੱਗਦਾ ਨਾ, ਫਿਰ ਦਲੀਆ ਤਾਂ ਰੋਜ਼ ਧਰਨਾ ਹੀ ਹੁੰਦਾ ਗਾਈਆਂ ਵਾਸਤੇ। ਤੇ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਥੋੜਾ ਜਿਹਾ ਵੀ ਵਧੀਆ ਲੱਗੇ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ। ਤੁਹਾਡੀ ਕਮੈਂਟ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਹੈ ਜੀ। ਤੇ ਚਲੋ ਜੀ, ਨੈਕਸਟ ਵੀਡੀਓ ਵਿੱਚ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।